ਫਿਰੋਜ਼ਪੁਰ ਵਿੱਚ ਦੋ ਨਸ਼ਾ ਵੇਚਣ ਵਾਲਿਆਂ ਕੋਲੋਂ 505 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਸਿਟੀ ਦੇ ਐਸਪੀਡੀ ਰਣਧੀਰ ਨੇ ਦੋ ਵਿਅਕਤੀਆਂ ਕੋਲੋਂ 505 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਕੁਮਾਰ ਨੇ ਦੱਸਿਆ ਕਿ ਉਹਨਾਂ ਵਿੱਚੋਂ ਇੱਕ ਖਿਲਾਫ ਪਹਿਲਾਂ ਹੀ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਹੈ। ਉਸ ਦੀ ਜਾਇਦਾਦ ਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਸਰ, ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ਾ ਸਮਗਲਰਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਹੈ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਜੰਗ ਛੇੜੀ ਹੋਈ ਹੈ, ਉਸ ਜੰਗ ਵਿੱਚ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦ ਡੀਐਸਪੀ ਸਿਟੀ ਸ੍ਰੀ ਸੁਖਵਿੰਦਰ ਜੀ ਅਤੇ ਡੀਐਸਪੀ ਅਤੇ ਐਸਐਚਓ ਸਿਟੀ ਹਰਿੰਦਰ ਜੀ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦ ਕਰਨੈਲ ਪੁੱਤਰ ਅਜੀਤ ਸਿੰਘ ਵਾਸੀ ਪਿੰਡ ਨਿਹਾਲਾ ਵਾਲਾ ਥਾਣਾ ਸਦਰ ਅਤੇ ਸੰਦੀਪ ਪੁੱਤਰ ਬਾਗਾ ਸਿੰਘ ਵਾਸੀ ਪਿੰਡ ਕਿਲਚੇ ਥਾਣਾ ਸਦਰ ਤੋਂ 505 ਗ੍ਰਾਮ ਹੀਰੋਇਨ ਦੀ ਬਰਾਮਦਗੀ ਹੋਈ ਹੈ। ਇਸ ਮੁਤੱਲਕ ਪਰਚਾ ਨੰਬਰ 424 ਥਾਣਾ ਸਿਟੀ ਵਿਖੇ ਦਰਜ ਕੀਤਾ ਗਿਆ ਹੈ। ਇਹਨਾਂ ਦਾ ਪੁਲਿਸ ਰਿਮਾਂਡ ਵੀ ਲਿੱਤਾ ਗਿਆ ਹੈ ਤੇ ਮਜ਼ੀਦ ਪੁੱਛਗਿੱਛ ਜਾਰੀ ਹੈ। ਮੁੱਢਲੀ ਪੁੱਛਗਿੱਛ ਵਿੱਚ ਇਹਨੇ ਆਹ ਗੱਲ ਮਾਨੀ ਹੈ ਕਿ ਇਹ ਜਿਹੜੀ ਹੀਰੋਇਨ ਸੀ, ਉਹਦਾ ਬਿੱਟਾ ਬਣਾ ਕੇ ਸ਼ਹਿਰੀ ਏਰੀਆ ਵਿਖੇ ਸਪਲਾਈ ਕਰਦਾ ਸੀ ਤੇ ਮੈਨੂੰ ਆਸ ਹੈ ਕਿ ਆਹ ਬੰਦੇ ਫੜੇ ਜਾਣ ਕਾਰਨ ਸਟਰੀਟ ਲੈਵਲ ਤੇ ਜਿਹੜੀ ਸਪਲਾਈ ਸੀਗੀ, ਜਿਸ ਤੋਂ ਲੋਕ ਪਰੇਸ਼ਾਨ ਸਨ, ਉਹ ਕਮ ਹੋਊਗੀ ਤੇ ਲੋਕਾਂ ਨੂੰ ਕਾਫੀ ਰਾਹਤ ਮਿਲੂਗੀ ਜੀ। ਤੇ ਇਹਨਾਂ ਦਾ ਸਾਬਕਾ ਰਿਕਾਰਡ ਚੈੱਕ ਕੀਤਾ ਗਿਆ ਤਾਂ ਆ ਪਤਾ ਚੱਲਿਆ ਕਿ ਜਿਹੜਾ ਕਰਨੈਲ ਹੈ, ਕਰਨੈਲ ਤੇ ਇਸ ਤੋਂ ਪਹਿਲਾਂ 2017 ਵਿਖੇ ਵੀ ਇੱਕ ਐਨਡੀਪੀਐਸ ਦਾ ਪਰਚਾ ਲੋਹੀਆ ਥਾਣਾ ਵਿਖੇ ਦਰਜ ਹੈ। ਤੇ ਜਿਹੜੀ ਸਾਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਟੀਮ ਹੈਗੀ, ਉਹ ਇਹਨਾਂ ਦੀ ਪ੍ਰਾਪਰਟੀਆਂ ਦੀ ਵੀ ਜਾਂਚ ਕਰ ਰਹੀ ਹੈ ਕਿ ਜੇ ਇਹਨੇ ਕੋਈ ਸੰਪਤੀ ਨਸ਼ਾ ਵੇਚ ਕੇ ਬਣਾਈ ਹੈ, ਉਹ।